ਤੁਸੀਂ ਇਹ ਹੋਕਾ ਦੇ ਰਹੇ ਹੋ ਕਿ ਤੁਸੀਂ ਪੰਜਾਬ ਦੇ ਦਲਿਤਾਂ ਨੂੰ, ਦਲਿਤ ਨੌਜਵਾਨਾਂ ਨੂੰ ਜਿਹੜਾ ਉਹ ਕਿੱਲਾ ਕਿੱਲਾ ਜ਼ਮੀਨ ਉਹਨਾਂ ਦੇ ਨਾਂ ਕਰਵਾਓਗੇ, ਇਸ ਤਰੀਕੇ ਦੇ ਨਾਅਰੇ ਲਾਉਂਦੇ ਹੋ, ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ?
ਸਭ ਤੋਂ ਵੱਡਾ ਵਿਸ਼ਵਾਸ ਦਾ ਆਧਾਰ ਇਹ ਆ ਕਿ ਜੇ ਉਹ ਲੜੇ ਤਾਂ ਪਿੰਡ ਦੇ ਵਿੱਚ ਉਹ ਔਰਤਾਂ ਜਿਨ੍ਹਾਂ ਨੂੰ ਬਗਾਨੀਆਂ ਵੱਟਾਂ ਦੇ ਉੱਪਰ ਗਾਲਾਂ ਕੱਢ ਕੇ ਦਾਤੀ ਪੱਲੀ ਸੁਟਾ ਲਈ ਜਾਂਦੀ ਸੀ, ਅੱਜ ਉਹ ਆਪਦੇ ਖੇਤ ਦੇ ਵਿੱਚੋਂ ਹਰਾ ਚਾਰਾ ਲੈ ਕੇ ਆਉਂਦੀਆਂ ਨੇ। ਉਹਨਾਂ ਨੂੰ ਇਸ ਗੱਲ ਦਾ ਡਰ ਨਹੀਂ ਹੁੰਦਾ ਕਿ ਸਾਨੂੰ ਕੋਈ ਪਿੱਛੋਂ ਹਾਕ ਮਾਰ ਕੇ ਰੋਕੂਗਾ ਕਿ ਕਿਹਦੀਆਂ ਕਿਹਨੂੰ ਪੁੱਛ ਕੇ ਵੜੀਆਂ।
ਕੀ ਤੁਹਾਡਾ ਬੇਗਮਪੁਰਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਹੋਊਗਾ, ਉੱਥੋਂ ਵੱਖਰਾ ਹੋਊਗਾ, ਉਹ ਤੋਂ ਕੋਈ ਸੇਧ ਲਊਗਾ?
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸਰਦਾਰਾਂ ਦਾ, ਵੱਡੀਆਂ ਵੱਡੀਆਂ ਮਿਸਲਾਂ ਕਾਇਮ ਕਰਨ ਦਾ, ਰਾਜਾਸ਼ਾਹੀ ਕਾਇਮ ਕਰਨ ਦਾ ਜਿਹੜਾ ਰਾਜ ਸੀ, ਇਹ ਜਿਹੜੇ ਲੋਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਸਿੱਖ ਰਾਜ ਕਹਿ ਕੇ ਜਿਹੜਾ ਉਹ ਪ੍ਰਚਾਰਦੇ ਨੇ, ਉਹ ਬੰਦਾ ਸਿੰਘ ਬਹਾਦਰ ਦੇ ਰਾਜ ਨੂੰ ਕਿਉਂ ਨਹੀਂ ਗੱਲ ਕਰਦੇ? ਸਭ ਤੋਂ ਪਹਿਲਾਂ ਅਸੀਂ ਜੀਂਦ ਰਿਆਸਤ ਦੇ ਰਾਜੇ ਦੀ 927 ਏਕੜ ਜ਼ਮੀਨ ਜਿਹੜੀ ਸੰਗਰੂਰ ਦੇ ਵਿੱਚ ਪਈ ਆ ਬੇਚਿਰਾਗ ਪਿੰਡ ਦੇ ਨਾਮ ਹੇਠ, ਉਸ ਜ਼ਮੀਨ ਦੇ ਵਿੱਚ ਪਿਛਲੀ 28 ਫਰਵਰੀ ਨੂੰ ਇੱਕ ਚਿਰਾਗ ਲਾ ਕੇ ਉਸ ਬੇਚਿਰਾਗ ਪਿੰਡ ਨੂੰ ਬੇਗਮਪੁਰੇ ਦਾ ਨਾਮ ਦਿੱਤਾ ਕਿ ਇਸ ਜ਼ਮੀਨ ਦੇ ਉੱਤੇ ਜੇ ਕੋਈ ਚਿਰਾਗ ਲਾਉਣ ਵਾਲਾ ਨਹੀਂ, ਇਹ ਬੇਚਿਰਾਗ ਦੇ ਨਾਮ ਨਾਲ ਜਾਣਿਆ ਜਾਂਦਾ। ਤਾਂ ਸਾਡੇ ਦਲਿਤ ਸਮਾਜ ਦੇ ਲੋਕ ਉਹ ਨੇ, ਬੇਜ਼ਮੀਨੇ ਲੋਕ ਉਹ ਨੇ ਜਿਨ੍ਹਾਂ ਕੋਲੇ ਚਿਰਾਗ ਤਾਂ ਹੈ ਪਰ ਉਹ ਜ਼ਮੀਨ ਨਹੀਂ ਹੈ।
ਬਹੁਤ ਸਾਰੇ ਬਾਬੇ ਨੇ ਸਾਡੇ ਦੇਸ਼ ਦੇ ਵਿੱਚ, ਉਹਨਾਂ ਵਿੱਚੋਂ ਇੱਕ ਹੈਗੇ ਆ ਬਗੇਸ਼ਵਰ ਧਾਮ ਵਾਲੇ ਧੀਰੇਂਦਰ ਸ਼ਾਸਤਰੀ, ਤੁਸੀਂ ਨਾਮ ਸੁਣਿਆ ਹੋਣਾ ਉਹਨਾਂ ਦਾ।
ਜੀ ਬਿਲਕੁਲ।
ਤੇ ਪਿਛਲੇ ਦਿਨੀ ਉਹ ਕਹਿ ਰਿਹਾ ਕਿ ਇੱਕ ਹਿੰਦੂ ਪਿੰਡ ਵਸਾਉਣਾ ਚਾਹੁੰਦੇ ਆ। ਤੁਸੀਂ ਇੱਕ ਬੇਗਮਪੁਰਾ ਦਾ ਸੰਕਲਪ ਲੈ ਕੇ ਚੱਲੇ ਹੋ, ਤੁਹਾਡੇ ਨਾਲ ਦਲਿਤ ਸਮਾਜ ਜੁੜਿਆ ਹੋਇਆ, ਉਹ ਇੱਕ ਹਿੰਦੂ ਪਿੰਡ ਬਣਾਉਣਾ ਚਾਹੁੰਦੇ ਆ। ਇਹਨਾਂ ਵਿੱਚ ਬੁਨਿਆਦੀ ਫਰਕ ਕੀ ਹੈ ਤੇ ਤੁਸੀਂ ਉਸ ਸੰਕਲਪ ਨੂੰ ਕਿਵੇਂ ਦੇਖਦੇ ਹੋ?
ਜਦੋਂ ਤੋਂ ਬੀਜੇਪੀ ਸੈਂਟਰ ਦੇ ਵਿੱਚ ਆਈ ਆ, ਉਹਦਾ ਇੱਕੋ ਹੀ ਗੱਲ ਦੇ ਉੱਪਰ ਫੋਕਸ ਆ। ਉਹ ਕਹਿੰਦੇ ਜੀ 700 ਸਾਲ ਬਾਅਦ ਹਿੰਦੂਆਂ ਦਾ ਰਾਜ ਆਇਆ ਤੇ ਉਹ ਰਾਜ ਆ ਜਿਹੜਾ ਹੁਣ ਅਸੀਂ ਆਪਣੇ ਲੋਕਾਂ ਦਾ ਸਥਾਪਿਤ ਕਰਨਾ, ਉਸੇ ਨੂੰ ਨਿਗਾਹ 'ਚ ਰੱਖ ਕੇ ਇਹ ਐਮਪੀ ਦੇ ਵਿੱਚ ਛਤਰਪੁਰ ਜ਼ਿਲ੍ਹੇ ਦੇ ਵਿੱਚ ਉਹ ਕਹਿੰਦੇ ਅਸੀਂ ਇੱਕ ਪਿੰਡ ਦੀ ਸ਼ੁਰੂਆਤ ਕਰਤੀ, ਨੀਂਹ ਰੱਖਤੀ, ਜਿਹਦੇ ਵਿੱਚ ਸਿਰਫ ਹਿੰਦੂ ਰਹਿਣਗੇ। ਜਿਹੜਾ ਸਾਡਾ ਬੇਗਮਪੁਰਾ ਹੋਊ, ਉਹ ਬੇਗਮਪੁਰੇ ਦੇ ਵਿੱਚ ਕਿਸੇ ਨੂੰ ਕਿਸੇ ਦੇ ਪੈਰਾਂ ਤੇ ਤਵਾ ਘਸਾਉਣ ਦੀ ਲੋੜ ਨਹੀਂ ਪਊਗੀ। ਅਸਲ ਲੋੜ ਤਾਂ ਉਸ ਤਵੇ ਦੇ ਉੱਤੇ ਰੋਟੀ ਪੱਕਣ ਦੀ ਅੱਜ ਉਹ ਰੋਟੀ ਪੱਕਣੀ ਚਾਹੀਦੀ ਆ। ਲੋਕ ਤਾਂ ਰੋਟੀ ਤੋਂ ਮੁਹਤਾਜ ਨੇ। 1972 ਦੇ ਵਿੱਚ ਇੱਕ ਕਾਨੂੰਨ ਬਣਦਾ ਜਿਹਦੇ ਮੁਤਾਬਕ 17.5 ਕਿੱਲੇ ਤੋਂ ਵੱਧ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਔਰ ਸਰਕਾਰ ਦੇ ਕਾਗਜ਼ਾਂ ਦੇ ਮੁਤਾਬਕ ਉਸ ਜ਼ਮੀਨ ਦੀ ਵੰਡ ਹੋ ਚੁੱਕੀ ਆ, ਉਹ ਲੈਂਡ ਸੀਲਿੰਗ ਐਕਟ ਲਾਗੂ ਹੋ ਚੁੱਕਿਆ ਕਾਗਜ਼ਾਂ ਦੇ ਵਿੱਚ, ਪਰ ਜ਼ਮੀਨੀ ਪੱਧਰ ਦੇ ਉੱਤੇ ਉਹ ਲਾਗੂ ਨਹੀਂ ਹੋਇਆ। ਅਸੀਂ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਾ ਘੋਲ ਲੜਿਆ ਤੇ ਇੱਕ ਦਹਾਕੇ ਦੇ ਅੰਦਰ ਲਗਭਗ 20,000 ਵਿੱਘੇ ਤੋਂ ਉੱਪਰ ਉਹ ਪੰਚਾਇਤੀ ਜ਼ਮੀਨਾਂ ਘੱਟ ਰੇਟ ਦੇ ਉੱਪਰ ਆਪਣੇ ਲੋਕਾਂ ਨੂੰ ਦਿਵਾਉਣ 'ਚ ਸਫਲ ਹੋਏ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਭਾਰਤ ਦੇ ਸਬ ਕੰਟੀਨੈਂਟ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਲੰਮਾ ਚੌੜਾ ਇਤਿਹਾਸ ਹੈ ਕਿ ਇੱਥੋਂ ਦੇ ਗਰੀਬ ਲੋਕਾਂ ਨੂੰ, ਦਲਿਤ ਸਮਾਜ ਨੂੰ ਲਗਾਤਾਰ ਜਿਹੜਾ ਉਹ ਨਪੀੜਿਆ ਗਿਆ। ਨਾ ਉਹਨਾਂ ਦਾ ਜਲ ਤੇ ਹੱਕ ਸੀ, ਨਾ ਜੰਗਲ ਤੇ, ਨਾ ਜ਼ਮੀਨ ਤੇ, ਤੇ ਇਸ ਕਰਕੇ ਉਹ ਜਿਹੜਾ ਸਮਾਜ ਉਹ ਬਹੁਤ ਪਿੱਛੇ ਰਹਿ ਗਿਆ। ਅਸੀਂ ਦੇਖਦੇ ਹਾਂ ਕਿ ਪਿਛਲੀ ਸਦੀ ਦੇ ਵਿੱਚ ਡਾਕਟਰ BR Ambedkar ਨੇ ਇੱਕ ਬਹੁਤ ਵੱਡੀ ਲਹਿਰ ਚਲਾਈ। ਉਸ ਤੋਂ ਪਹਿਲਾਂ ਸਾਡੇ ਕੋਲੇ ਭਗਤੀ ਲਹਿਰ ਦਾ ਇਤਿਹਾਸ ਵੀ ਪਿਆ ਤੇ ਇਸ ਤਰੀਕੇ ਨਾਲ ਸਾਡੇ ਗੁਰੂਆਂ ਪੀਰਾਂ ਨੇ ਸਾਰਿਆਂ ਨੇ ਕੋਸ਼ਿਸ਼ ਕੀਤੀ ਆ ਕਿ ਦਲਿਤ ਸਮਾਜ ਨੂੰ ਜਿਹੜਾ ਉਹ ਉੱਪਰ ਚੱਕਿਆ ਜਾਵੇ, ਉਹਨਾਂ ਦੇ ਬਣਦੇ ਹੱਕ ਉਹ ਮਿਲਣੇ ਚਾਹੀਦੇ ਆ। ਅੱਜ ਦੇ ਦੌਰ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਆ, ਜਿਹੜੇ ਕਿ ਕੋਸ਼ਿਸ਼ ਕਰ ਰਹੇ ਆ ਕਿ ਦਲਿਤਾਂ ਨੂੰ, ਬੇਜ਼ਮੀਨੇ ਕਿਸਾਨਾਂ ਨੂੰ ਉਹ ਜ਼ਮੀਨ ਦਵਾਈ ਜਾਵੇ ਤੇ ਉਹਨਾਂ ਦੀ ਜਿਹੜੀ ਸਟਰਗਲ ਇੱਕ ਅਗਲੇ ਫੇਜ਼ ਦੇ ਵਿੱਚ ਪਹੁੰਚ ਗਈ ਆ ਤੇ ਹੁਣ ਉਹਨਾਂ ਨੇ ਐਲਾਨ ਕੀਤਾ ਕਿ ਉਹ ਬੇਚਰਾਗ ਪਿੰਡ ਨੇ ਜਿਹੜੇ ਪੰਜਾਬ ਦੇ, ਉਹਨਾਂ ਦੀਆਂ ਜ਼ਮੀਨਾਂ ਉੱਪਰ ਸਿੱਧੇ ਕਬਜ਼ੇ ਉਹ ਲੈਣਗੇ। ਸਾਡੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜ਼ੋਨਲ ਪ੍ਰਧਾਨ ਨੇ ਮੁਕੇਸ਼ ਮਲੌਦ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਅੱਜ ਕੱਲ੍ਹ ਇੱਕ ਨਵਾਂ ਸੰਕਲਪ ਲੈ ਕੇ ਆਏ ਕਿ ਉਹ ਬੇਗਮਪੁਰਾ ਪਿੰਡ ਵਸਾਉਣਾ ਚਾਹੁੰਦੇ ਆ। ਕਿਉਂ ਵਸਾਉਣਾ ਚਾਹੁੰਦੇ ਆ, ਕਿੱਥੇ ਵਸਾਉਣਾ ਚਾਹੁੰਦੇ ਆ ਤੇ ਇਹ ਸਾਰਾ ਕਨਸੈਪਟ ਕੀ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਹਿਲ ਜੀ।
ਜੀ, ਆਪਾਂ ਦੇਖ ਰਹੇ ਹਾਂ ਜੀ ਕਿ ਲੰਬੇ ਸਮੇਂ ਤੋਂ ਤੁਸੀਂ ਇੱਕ ਸਟਰਗਲ ਦੇ ਵਿੱਚ ਸੀਗੇ। 2013-14 ਦੇ ਇਰਦ ਗਿਰਦ ਤੁਸੀਂ ਜਿਹੜੀ ZPSC ਦੀ ਸ਼ੁਰੂਆਤ ਕਰੀ ਹੈ, ਤੁਸੀਂ ਜ਼ਮੀਨ ਦੀ ਲੜਾਈ ਲੜ ਰਹੇ ਸੀਗੇ। ਹੁਣ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਜਿਹੜੀ ਲੜਾਈ ਆ, ਅਸੀਂ ਦੇਖ ਰਹੇ ਹਾਂ ਕਿ ਅਗਲੇ ਫੇਜ਼ ਦੇ ਵਿੱਚ ਚਲੇ ਗਈ ਆ ਤੇ ਤੁਸੀਂ ਜਿਹੜੇ ਆ ਕੁਝ ਪਿੰਡ ਮਿੱਥੇ ਨੇ, ਉੱਥੇ ਤੁਸੀਂ ਜ਼ਮੀਨ ਜਿਹੜੀ ਆ ਉਹ ਦਲਿਤਾਂ ਨੂੰ ਲੈ ਕੇ ਦੇਣਾ ਚਾਹੁੰਦੇ ਹੋ। ਇਹ ਸਟਰਗਲ ਤੁਹਾਡੀ ਕਿਹੜੇ ਫੇਜ਼ ਦੇ ਵਿੱਚ ਪਹੁੰਚੀ ਹੈ?
ਸਾਹਿਲ ਜੀ ਦੇਖੋ, ਇੱਕ ਤਾਂ ਜਿਹੜੀ ਇਹ ਪੰਚਾਇਤੀ ਜ਼ਮੀਨ ਦਾ ਮਾਮਲਾ ਸੀ, ਉਹਦੇ ਚੋਂ 1/3 ਦਲਿਤਾਂ ਦੇ ਲਈ ਰਿਜ਼ਰਵ ਰੱਖਿਆ ਗਿਆ। 1964 ਦਾ ਇਹ ਕਾਨੂੰਨ ਬਣਿਆ, ਪਰ ਉਸ ਕਾਨੂੰਨ ਨੂੰ ਲਾਗੂ ਕਦੋਂ ਕਰਦੇ ਨੇ? ਜਦੋਂ 2014 ਦੇ ਵਿੱਚ ਬਲਦ ਕਲਾਂ ਤੋਂ ਤੀਜੇ ਹਿੱਸੇ ਦੀ ਜ਼ਮੀਨ ਲੈਣ ਲਈ ਦਲਿਤ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਝੰਡਾ ਚੱਕ ਕੇ ਇਕੱਠੇ ਹੋ ਕੇ ਸਟਰਗਲ ਕਰਦੇ ਨੇ। ਇਸੇ ਢੰਗ ਨਾਲ 1972 ਦੇ ਵਿੱਚ ਇੱਕ ਕਾਨੂੰਨ ਬਣਦਾ ਜਿਹਦੇ ਮੁਤਾਬਕ 17.5 ਕਿੱਲੇ ਤੋਂ ਵੱਧ ਇੱਕ ਪਰਿਵਾਰ ਜ਼ਮੀਨ ਨਹੀਂ ਰੱਖ ਸਕਦਾ, ਔਰ ਸਰਕਾਰ ਦੇ ਕਾਗਜ਼ਾਂ ਦੇ ਮੁਤਾਬਕ ਉਸ ਜ਼ਮੀਨ ਦੀ ਵੰਡ ਹੋ ਚੁੱਕੀ ਆ, ਉਹ ਲੈਂਡ ਸੀਲਿੰਗ ਐਕਟ ਲਾਗੂ ਹੋ ਚੁੱਕਿਆ ਕਾਗਜ਼ਾਂ ਦੇ ਵਿੱਚ, ਪਰ ਜ਼ਮੀਨੀ ਪੱਧਰ ਦੇ ਉੱਤੇ ਉਹ ਲਾਗੂ ਨਹੀਂ ਹੋਇਆ। ਅਸੀਂ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਾ ਘੋਲ ਲੜਿਆ ਤੇ ਇੱਕ ਦਹਾਕੇ ਦੇ ਅੰਦਰ ਲਗਭਗ 20,000 ਵਿੱਘੇ ਤੋਂ ਉੱਪਰ ਉਹ ਪੰਚਾਇਤੀ ਜ਼ਮੀਨਾਂ ਘੱਟ ਰੇਟ ਦੇ ਉੱਪਰ ਆਪਣੇ ਲੋਕਾਂ ਨੂੰ ਦਿਵਾਉਣ 'ਚ ਸਫਲ ਹੋਏ। ਔਰ ਹੁਣ ਸਾਡੀ ਇਹ ਸੈਕੰਡ ਫੇਜ਼ ਦੀ ਲੜਾਈ ਇਸ ਕਰਕੇ ਆ ਕਿ ਪੰਚਾਇਤੀ ਜ਼ਮੀਨਾਂ ਤੋਂ ਅੱਗੇ ਪੱਕੇ ਤੌਰ ਤੇ ਜਿਹੜੀਆਂ ਸੀਲਿੰਗ ਐਕਟ ਤੋਂ ਉੱਪਰਲੀਆਂ ਉਹ ਜ਼ਮੀਨਾਂ ਜਿਹੜੀਆਂ ਇੱਥੋਂ ਦੇ ਬੇਜ਼ਮੀਨੇ ਲੋਕਾਂ 'ਚ ਵੰਡੀਆਂ ਜਾਣੀਆਂ ਸੀ, ਜਾਂ ਕਹੀਏ ਕਾਗਜ਼ਾਂ ਦੇ ਵਿੱਚ ਵੰਡੀਆਂ ਜਾ ਚੁੱਕੀਆਂ ਨੇ, ਉਹਨਾਂ ਜ਼ਮੀਨਾਂ ਨੂੰ ਵੰਡਣ ਦੀ ਅਸੀਂ ਲੜਾਈ ਆ ਜਿਹੜੀ ਉਹਦੀ ਸ਼ੁਰੂਆਤ ਕੀਤੀ ਆ, ਜਿਹਦੇ 'ਚ ਸਭ ਤੋਂ ਪਹਿਲਾਂ ਅਸੀਂ ਜੀਂਦ ਰਿਆਸਤ ਦੇ ਰਾਜੇ ਦੀ 927 ਏਕੜ ਜ਼ਮੀਨ ਜਿਹੜੀ ਸੰਗਰੂਰ ਦੇ ਵਿੱਚ ਪਈ ਆ ਬੇਚਿਰਾਗ ਪਿੰਡ ਦੇ ਨਾਮ ਹੇਠ, ਉਸ ਜ਼ਮੀਨ ਦੇ ਵਿੱਚ ਪਿਛਲੀ 28 ਫਰਵਰੀ ਨੂੰ ਇੱਕ ਚਿਰਾਗ ਲਾ ਕੇ ਉਸ ਬੇਚਿਰਾਗ ਪਿੰਡ ਨੂੰ ਬੇਗਮਪੁਰੇ ਦਾ ਨਾਮ ਦਿੱਤਾ ਕਿ ਇਸ ਜ਼ਮੀਨ ਦੇ ਉੱਤੇ ਜੇ ਕੋਈ ਚਿਰਾਗ ਲਾਉਣ ਵਾਲਾ ਨਹੀਂ, ਇਹ ਬੇਚਿਰਾਗ ਦੇ ਨਾਮ ਨਾਲ ਜਾਣਿਆ ਜਾਂਦਾ। ਤਾਂ ਸਾਡੇ ਦਲਿਤ ਸਮਾਜ ਦੇ ਲੋਕ ਉਹ ਨੇ, ਬੇਜ਼ਮੀਨੇ ਲੋਕ ਉਹ ਨੇ ਜਿਨ੍ਹਾਂ ਕੋਲੇ ਚਿਰਾਗ ਤਾਂ ਹੈ ਪਰ ਉਹ ਜ਼ਮੀਨ ਨਹੀਂ ਹੈ। ਇਸ ਕਰਕੇ ਉਹ ਜ਼ਮੀਨ ਨੂੰ ਚਿਰਾਗ ਲਾ ਕੇ ਅਸੀਂ ਜਿਹੜਾ ਉਹ ਬੇਚਿਰਾਗ ਤੋਂ ਬੇਗਮਪੁਰੇ ਦਾ ਨਾਮ ਦਿੱਤਾ ਕਿ ਅਸੀਂ ਇੱਥੇ ਬੇਗਮਪੁਰਾ ਪਿੰਡ ਆ ਜਿਹੜਾ ਉਹ ਵਸਾਵਾਂਗੇ, ਜਿਹਦੇ ਵਿੱਚ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਾ ਹੋਵੇ, ਸਾਰੇ ਬਰਾਬਰ ਹੋਣ।
ਤੁਸੀਂ ਕਹਿ ਰਹੇ ਹੋ ਕਿ ਉਹ ਪਿੰਡ ਤੇ ਤੁਸੀਂ ਜਿਹੜਾ ਉਹ ਜ਼ਮੀਨ ਤੇ ਕਬਜ਼ਾ ਕਰੋਗੇ। ਆਪਾਂ ਜਦੋਂ ਦਾ ਮਾਲ ਦਾ ਰਿਕਾਰਡ ਚੈੱਕ ਕਰਦੇ ਆ ਤਾਂ ਇਹ ਗੱਲ ਆਉਂਦੀ ਆ ਕਿ ਉੱਥੇ ਕੁਝ ਕਾਸ਼ਤਕਾਰ ਨੇ, ਕੁਝ ਜਿਹੜੀ ਜ਼ਮੀਨ ਆ, ਕੁਝ ਇਹਦਾ ਹਿੱਸਾ ਜਿਹੜਾ ਉਹ ਇੰਡੀਅਨ ਆਇਲ ਜਿਹੜੀ ਤੇਲ ਕੰਪਨੀ ਆ, ਭਾਰਤ ਦੀ ਸਰਕਾਰੀ ਕੰਪਨੀ ਆ, ਕੁਝ ਉਹਦੇ ਨਾਂ ਬੋਲਦਾ, ਕੁਝ ਲੋਕ ਉੱਥੇ ਜਿਹੜਾ ਠੇਕੇ ਤੇ ਜ਼ਮੀਨ ਲੈ ਕੇ ਜਿਹੜੇ ਆ ਉਹ ਵਾਹੀ ਕਰਦੇ ਨੇ।
ਜੀ
ਕੀ ਤੁਹਾਡਾ ਇਹ ਦਾਅਵਾ, ਤੁਸੀਂ ਕਹਿ ਰਹੇ ਹੋ ਕਿ ਅਸੀਂ ਦਲਿਤ ਸਮਾਜ ਨੂੰ ਜ਼ਮੀਨ ਦਿਵਾਉਣੀ ਆ, ਇਹ ਕਿੰਨਾ ਕੁ ਜਾਇਜ਼ ਆ ਤੇ ਉਹ ਜਿਹੜੇ ਲੋਕ ਆ ਫਿਰ ਉਹ ਕਿੱਧਰ ਨੂੰ ਜਾਣਗੇ?
ਦੇਖੋ, ਇੱਕ ਤਾਂ ਇਹ ਵੀ ਜਿਹੜੇ ਕਾਸ਼ਤਕਾਰ ਨੇ ਉਹਨਾਂ ਨੂੰ ਅਸੀਂ ਕਿਹਾ, ਜਦੋਂ ਅਸੀਂ ਇਹ ਚਿਰਾਗ ਲਾਉਣ ਗਏ ਆ ਤਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਗਏ।
ਹੂੰ ਹੂੰ
ਉਦੋਂ ਉਸ ਕਿਸਾਨ ਨੇ ਕਿਹਾ ਕਿ ਮੇਰੀ ਫਸਲ ਬੀਜੀ ਹੋਈ ਆ, ਮੈਨੂੰ ਕਣਕ ਵੱਢ ਲੈਣ ਦਿਓ, ਉਹ ਤੋਂ ਬਾਅਦ ਮੈਂ ਇਸ ਜ਼ਮੀਨ ਦੇ ਵਿੱਚ ਕੋਈ ਪੰਗਾ ਨਹੀਂ ਲੈਂਦਾ।
ਹੂੰ
ਮਤਲਬ ਅਸੀਂ ਉਹਨੂੰ ਵੀ ਇਹ ਨਹੀਂ ਕਹਿੰਦੇ ਕਿ ਉਹਨੂੰ ਅਸੀਂ ਬਾਹਰ ਕਰਨਾ, ਜਿਹੜੀ ਬਰਾਬਰ ਹਿੱਸੇ ਦੀ ਜਿੰਨੇ ਲੋਕ ਉਸ ਜ਼ਮੀਨ 'ਚ ਜਾਣਗੇ ਵੰਡ ਦਾ ਹਿੱਸਾ ਆਊਗਾ, ਜੇ ਉਹ ਵੀ ਸਾਡੇ ਨਾਲ ਆਉਂਦਾ ਤਾਂ ਉਹਨੂੰ ਵੀ ਅਸੀਂ ਬਰਾਬਰ ਜਿਹੜਾ ਹਿੱਸਾ ਉਹ ਦੇਵਾਂਗੇ। ਇਸ ਕਰਕੇ ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਵੀ ਵਿਤਕਰਾ ਨਹੀਂ ਹੋਊਗਾ, ਸਗੋਂ ਇਸ ਬੇਗਮਪੁਰੇ ਦੇ ਵਿੱਚ ਜ਼ਮੀਨ ਦੀ ਬਰਾਬਰ ਵੰਡ ਹੋਊਗੀ, ਉੱਥੇ ਕੋਈ ਜਾਤ ਪਾਤ ਦਾ ਜਿਹੜਾ ਉਹ ਫਰਕ ਨਹੀਂ ਕੀਤਾ ਜਾਊ ਤੇ ਸਾਂਝਾ ਪ੍ਰਬੰਧ ਆ ਜਿਹੜਾ ਉਹਦੀ ਉਸਾਰੀ ਕੀਤੀ ਜਾਊਗੀ, ਤਾਂ ਜੋ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਨਾ ਹੋਵੇ।
ਅੱਜ ਦੇ ਟਾਈਮ ਦੇ ਵਿੱਚ ਜਦੋਂ ਭਰਾ ਭਰਾ ਤੇ ਵਿਸ਼ਵਾਸ ਨਹੀਂ ਕਰਦਾ, ਠੀਕ ਆ, ਸਕੇ ਭਾਈਆਂ ਦੇ ਵਿੱਚ ਵੀ ਜ਼ਮੀਨਾਂ ਦੇ ਪੈਸੇ ਦੇ ਰੌਲੇ ਜਿਹੜੇ ਪੈ ਜਾਂਦੇ ਆ, ਤੇ ਤੁਸੀਂ ਇਹ ਹੋਕਾ ਦੇ ਰਹੇ ਹੋ ਕਿ ਤੁਸੀਂ ਪੰਜਾਬ ਦੇ ਦਲਿਤਾਂ ਨੂੰ, ਦਲਿਤ ਨੌਜਵਾਨਾਂ ਨੂੰ ਜਿਹੜਾ ਉਹ ਕਿੱਲਾ ਕਿੱਲਾ ਜ਼ਮੀਨ ਉਹਨਾਂ ਦੇ ਨਾਂ ਕਰਵਾਓਗੇ, ਇਸ ਤਰੀਕੇ ਦੇ ਨਾਅਰੇ ਲਾਉਂਦੇ ਹੋ, ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ? ਤੁਸੀਂ ਉਹ ਜੇ ਮੰਨ ਲਓ ਆਪਾਂ ਇੱਕ ਪਲ ਲਈ ਮੰਨ ਲੈਂਦੇ ਹਾਂ ਕਿ ਤੁਸੀਂ ਉਹ ਜ਼ਮੀਨ ਲੈਣ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ, ਤੁਸੀਂ ਚਿਰਾਗ ਵੀ ਲਾ ਕੇ ਆਏ ਹੋ ਪਿਛਲੇ ਸਮੇਂ ਦੌਰਾਨ, ਫਿਰ ਉਹ ਸਾਰੇ ਕਾਸੇ ਦਾ ਪ੍ਰਬੰਧ ਕਿੱਦਾਂ ਦਾ ਹੋਊਗਾ?
ਜੀ।
ਇਹ ਬੇਗਮਪੁਰਾ ਕਿੱਦਾਂ ਦਾ ਵਸਾਇਆ ਜਾਊਗਾ? ਲੋਕ ਤੁਹਾਡੇ ਤੇ ਵਿਸ਼ਵਾਸ ਕਿਉਂ ਕਰਨ?
ਦੇਖੋ, ਪਹਿਲਾਂ ਅਸੀਂ ਜਦੋਂ ਪੰਚਾਇਤੀ ਜ਼ਮੀਨ ਦਾ ਘੋਲ ਸ਼ੁਰੂ ਕੀਤਾ, ਉਦੋਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹ ਦਲਿਤਾਂ ਦੀ ਕੋਈ ਜ਼ਮੀਨ ਨਹੀਂ ਹੈ, ਇਹਨਾਂ ਨੂੰ ਇਹ ਸੀਰੀ ਸਾਂਝੀ ਰਲ ਸਕਦੇ ਨੇ, ਦਿਹਾੜੀ ਜਾ ਸਕਦੇ ਨੇ, ਪਰ ਇਹਨਾਂ ਦਾ ਕੋਈ ਜ਼ਮੀਨ ਦੇ ਉੱਪਰ ਹੱਕ ਨਹੀਂ। ਪਰ ਜੇ ਲੜੇ ਤਾਂ ਉਸ ਜ਼ਮੀਨ ਦਾ ਹੱਕ ਉਹਨਾਂ ਲੋਕਾਂ ਨੂੰ ਮਿਲਿਆ। ਇਹ ਸਭ ਤੋਂ ਵੱਡਾ ਵਿਸ਼ਵਾਸ ਦਾ ਆਧਾਰ ਇਹ ਆ ਕਿ ਜੇ ਉਹ ਲੜੇ ਤਾਂ ਪਿੰਡ ਦੇ ਵਿੱਚ ਉਹ ਔਰਤਾਂ ਜਿਨ੍ਹਾਂ ਨੂੰ ਬਗਾਨੀਆਂ ਵੱਟਾਂ ਦੇ ਉੱਪਰ ਗਾਲਾਂ ਕੱਢ ਕੇ ਦਾਤੀ ਪੱਲੀ ਸੁਟਾ ਲਈ ਜਾਂਦੀ ਸੀ, ਅੱਜ ਉਹ ਆਪਦੇ ਖੇਤ ਦੇ ਵਿੱਚੋਂ ਹਰਾ ਚਾਰਾ ਲੈ ਕੇ ਆਉਂਦੀਆਂ ਨੇ। ਉਹਨਾਂ ਨੂੰ ਇਸ ਗੱਲ ਦਾ ਡਰ ਨਹੀਂ ਹੁੰਦਾ ਕਿ ਸਾਨੂੰ ਕੋਈ ਪਿੱਛੋਂ ਹਾਕ ਮਾਰ ਕੇ ਰੋਕੂਗਾ ਕਿ ਕਿਹਦੀਆਂ ਕਿਹਨੂੰ ਪੁੱਛ ਕੇ ਵੜੀਆਂ। ਇਹ ਵਿਸ਼ਵਾਸ ਦਾ ਆਧਾਰ ਆ ਕਿ ਜੇ ਉਹ ਲੜੇ ਨੇ ਤਾਂ ਉਹਨਾਂ ਨੂੰ ਉਹ ਜ਼ਮੀਨ ਮਿਲੀ ਆ। ਇਸ ਕਰਕੇ ਉਹ ਲੋਕਾਂ ਦਾ ਵਿਸ਼ਵਾਸ ਇਸ ਜਥੇਬੰਦੀ ਦੇ ਉੱਪਰ, ਇਸ ਸੰਘਰਸ਼ ਦੇ ਉੱਪਰ, ਇਸ ਮੂਵਮੈਂਟ ਦੇ ਉੱਪਰ ਉਹ ਪੂਰੀ ਤਰ੍ਹਾਂ ਬਣਿਆ ਹੋਇਆ, ਜਿਹਨੇ ਉਸ ਜਿੱਲਤ ਦੀ ਜ਼ਿੰਦਗੀ ਦੇ ਵਿੱਚੋਂ ਉਹਨਾਂ ਲੋਕਾਂ ਨੂੰ ਚਾਹੇ ਉਹ 1 ਸਾਲ ਦੀ ਮਾਲਕੀ ਮਿਲੀ ਪੰਚਾਇਤੀ ਜ਼ਮੀਨ, ਪਰ ਉਹਨੇ ਉਸ ਜਿੱਲਤ ਦੀ ਜ਼ਿੰਦਗੀ ਦੇ ਵਿੱਚੋਂ ਕੱਢਿਆ। ਪਿੰਡਾਂ ਦੇ ਵਿੱਚੋਂ ਉਹ ਵਿਗਾਰ ਦਾ ਜਿਹੜਾ ਸਵਾਲ ਆ ਉਹ ਟੁੱਟਿਆ, ਉਹ ਜਿਹੜਾ ਜਾਤੀ ਦਾਬਾ ਬਣਿਆ ਹੋਇਆ ਸੀ ਉਹਦਾ ਜਿਹੜਾ ਬਹੁਤ ਬੜਾ ਫਰਕ ਆ ਜਿਹੜਾ ਉਹਨਾਂ ਦੀ ਜ਼ਿੰਦਗੀ 'ਚ ਪਿਆ। ਆਰਥਿਕ ਤੌਰ ਤੇ ਵੀ ਜਿਹੜੇ ਲੋਕਾਂ ਨੇ ਡੰਗਰ ਪਸ਼ੂ ਵੇਚਤੇ ਸੀ ਵੀ ਬਗਾਨੀ ਵੱਟ ਦੇ ਉੱਤੇ ਗਾਲ ਖਾਣ ਨਾਲੋਂ ਇੱਕ ਗਲਾਸ ਦੁੱਧ ਦੇ ਨਾਲ ਸਾਰਾ ਟੱਬਰ ਸਾਰਦਾ ਸੀ, ਅੱਜ ਉਹਨਾਂ ਦੇ ਜਵਾਕ ਦਹੀਂ ਦੀ ਕੌਲੀ ਵੀ ਖਾਂਦੇ ਨੇ, ਰਾਤ ਨੂੰ ਦੁੱਧ ਦਾ ਗਲਾਸ ਵੀ ਪੀ ਕੇ ਪੈਂਦੇ ਨੇ। ਇਸ ਕਰਕੇ ਉਹਨਾਂ ਦੀ ਜ਼ਿੰਦਗੀ 'ਚ ਜਿੱਡਾ ਵੱਡਾ ਬਦਲਾਅ ਆਇਆ, ਸਭ ਤੋਂ ਵੱਡੀ ਗੱਲ ਪਿੰਡ ਦੇ ਅੰਦਰ ਇੱਕ ਮਾਨ ਸਨਮਾਨ ਦੀ ਜ਼ਿੰਦਗੀ ਆ ਜਿਹੜੀ ਉਹਨਾਂ ਨੂੰ ਮਿਲੀ ਆ, ਉਹ ਇੱਕ ਸਾਲ ਦੀ ਪੰਚਾਇਤੀ ਜ਼ਮੀਨ ਦੀ ਮਾਲਕੀ ਚੋਂ ਮਿਲੀ ਆ। ਔਰ ਜਦੋਂ ਹੁਣ ਇਹ ਪੱਕੇ ਤੌਰ ਤੇ ਜ਼ਮੀਨ ਦੀ ਮਾਲਕੀ ਉਹਨਾਂ ਨੂੰ ਮਿਲੂਗੀ ਤਾਂ ਉਹਨਾਂ ਦਾ ਮਾਨ ਸਨਮਾਨ ਵੀ ਬਹਾਲ ਹੋਊ ਔਰ ਉਹ ਜ਼ਮੀਨ ਦੇ ਵਿਸ਼ਵਾਸ ਦੇ ਉੱਤੇ ਹੀ ਅੱਜ ਇਹ ਉਸ ਅਗਲੀ ਲੜਾਈ ਵੱਲ ਨੂੰ ਜਿਹੜਾ ਉਹ ਸੰਬੋਧਿਤ ਹੋ ਰਹੇ ਨੇ।
ਪੰਜਾਬ ਦੇ ਵਿੱਚ ਇੱਕ ਵੱਡਾ ਹਿੱਸਾ ਜੀ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਸਿੱਖ ਸਮਾਜ ਹੈ, ਉਹ ਇਹ ਜ਼ਰੂਰ ਕਹਿੰਦਾ ਕਿ ਸਾਡਾ ਜਿਹੜਾ ਸੰਕਲਪ ਆ ਕਿ ਅਸੀਂ ਪੰਜਾਬ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਬਣਾਉਣਾ, ਉਹ ਉਸ ਕਿਸਮ ਦਾ ਰਾਜ ਲੈ ਕੇ ਆਉਣਾ ਚਾਹੁੰਦੇ। ਇੱਕ ਕਹਿੰਦਾ ਇੱਕ ਵੱਡਾ ਹਿੱਸਾ ਪੰਜਾਬ ਦਾ ਕਿ ਤੁਹਾਡਾ ਬੇਗਮਪੁਰਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਹੋਊਗਾ, ਉੱਥੋਂ ਵੱਖਰਾ ਹੋਊਗਾ, ਉਹ ਤੋਂ ਕੋਈ ਸੇਧ ਲਊਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇੱਥੇ ਬੜੇ ਤਰ੍ਹਾਂ ਦੇ ਜਿਹੜੇ ਸੰਕਲਪ ਨੇ ਉਹ ਚੱਲ ਰਹੇ ਨੇ। ਪਹਿਲੀ ਗੱਲ ਕਿ ਇਸ ਮੌਜੂਦਾ ਪ੍ਰਬੰਧ ਤੋਂ ਲੋਕ ਦੁਖੀ ਨੇ। ਦਲਿਤਾਂ ਦੀ ਜੇ ਪੰਜਾਬ ਦੇ ਅੰਦਰ ਦੇਖੀਏ ਤਾਂ 35% ਤੋਂ ਵੱਧ ਆਬਾਦੀ ਹੋਣ ਦੇ ਬਾਵਜੂਦ ਲਗਭਗ 2% ਜ਼ਮੀਨ ਜਿਹੜੀ ਉਹਨਾਂ ਦੇ ਕਬਜ਼ੇ ਹੇਠ ਆ। ਏਡੀ ਵੱਡੀ ਵਸੋਂ ਜਿਹੜੀ ਹੁਣ ਤੱਕ ਖੇਤਾਂ ਦੇ ਵਿੱਚ ਹੀ ਕੰਮ ਕਰਦੀ ਆਈ ਆ, ਉਹਨੂੰ ਖੇਤਾਂ ਤੋਂ ਬਾਹਰ ਰੱਖਿਆ ਗਿਆ। ਲਗਭਗ ਸਾਰੇ ਵਰਗਾਂ ਦੇ ਲੋਕ ਨੇ ਜਿਹੜੇ ਇਸ ਪ੍ਰਬੰਧ ਤੋਂ ਦੁਖੀ ਨੇ। ਔਰ ਅੱਜ ਇੱਕ ਸੈਕਸ਼ਨ ਕਹਿ ਰਿਹਾ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਕੇ ਆਵਾਂਗੇ। ਇੱਕ ਛੋਟੇ ਹੁੰਦੇ ਕਹਾਣੀ ਪੜ੍ਹਦੇ ਹੁੰਦੇ ਸੀ ਵੀ ਮਹਾਰਾਜਾ ਰਣਜੀਤ ਸਿੰਘ ਕਿਤੋਂ ਲੰਘ ਰਹੇ ਸੀ ਤੇ ਇੱਕ ਬਜ਼ੁਰਗ ਔਰਤ ਆ ਜਿਹੜੀ ਉਹ ਉਹਦੇ ਪੈਰ ਦੇ ਉੱਪਰ ਜਿਹੜਾ ਆਪਦਾ ਤਵਾ ਘਸਾਉਂਦੀ ਆ, ਉਹ ਉਹਨੂੰ ਕਹਿੰਦੀ ਆ ਵੀ ਇਹ ਪਾਰਸ ਆ ਤੇ ਇਹ ਸੋਨੇ ਦਾ ਤਵਾ ਕਰ ਦੂ। ਪਰ ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜਾ ਸਾਡਾ ਬੇਗਮਪੁਰਾ ਹੋਊ ਉਹ ਬੇਗਮਪੁਰੇ ਦੇ ਵਿੱਚ ਕਿਸੇ ਨੂੰ ਕਿਸੇ ਦੇ ਪੈਰਾਂ ਤੇ ਤਵਾ ਘਸਾਉਣ ਦੀ ਲੋੜ ਨਹੀਂ ਪਊਗੀ। ਅਸਲ ਲੋੜ ਤਾਂ ਉਸ ਤਵੇ ਦੇ ਉੱਤੇ ਰੋਟੀ ਪੱਕਣ ਦੀ ਅੱਜ ਉਹ ਰੋਟੀ ਪੱਕਣੀ ਚਾਹੀਦੀ ਆ। ਲੋਕ ਤਾਂ ਰੋਟੀ ਤੋਂ ਮੁਹਤਾਜ ਨੇ, ਉਹਨਾਂ ਨੇ ਉਹ ਪਾਰਸ ਤੋਂ ਕੀ ਲੈਣਾ? ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸਰਦਾਰਾਂ ਦਾ, ਵੱਡੀਆਂ ਵੱਡੀਆਂ ਮਿਸਲਾਂ ਕਾਇਮ ਕਰਨ ਦਾ, ਰਾਜਾਸ਼ਾਹੀ ਕਾਇਮ ਕਰਨ ਦਾ ਜਿਹੜਾ ਰਾਜ ਸੀ, ਇਹ ਜਿਹੜੇ ਲੋਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਸਿੱਖ ਰਾਜ ਕਹਿ ਕੇ ਜਿਹੜਾ ਉਹ ਪ੍ਰਚਾਰਦੇ ਨੇ, ਉਹ ਬੰਦਾ ਸਿੰਘ ਬਹਾਦਰ ਦੇ ਰਾਜ ਨੂੰ ਕਿਉਂ ਨਹੀਂ ਗੱਲ ਕਰਦੇ, ਜਿਹਦੇ ਵਿੱਚ ਉਹਨਾਂ ਨੇ ਬਿਨਾਂ ਜਾਤ ਪਾਤ ਦੇ ਦੇਖੇ ਜਿਹੜਾ ਜੋ ਵੀ ਮੈਦਾਨ ਦੇ ਵਿੱਚ ਸੰਘਰਸ਼ ਦੇ ਲੜਾਈ ਦੇ ਵਿੱਚ ਆਇਆ, ਉਹਨਾਂ ਨੂੰ ਸਰਦਾਰੀਆਂ ਜਿਹੜੀਆਂ ਬਖਸ਼ੀਆਂ, ਉਹਨਾਂ ਨੇ ਮੁਜ਼ਾਹਰਿਆਂ ਨੂੰ ਜਿਹੜੀਆਂ ਉਹ ਸਰਦਾਰਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਦੇ ਵਿੱਚ ਵੰਡੀਆਂ। ਉਹਨਾਂ ਨੇ ਉਹ ਬਰਾਬਰੀ ਵਾਲਾ ਸਮਾਜ ਜਿਹਦੀ ਗੁਰੂ ਨਾਨਕ ਦੇਵ ਜੀ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਸੀ, ਉਸ ਤਰ੍ਹਾਂ ਦਾ ਸਮਾਜ ਸਿਰਜਣ ਦੀ ਕੋਸ਼ਿਸ਼ ਕੀਤੀ। ਪਰ ਇਹ ਬੰਦਾ ਸਿੰਘ ਬਹਾਦਰ ਦਾ ਨਾਮ ਲੈਣ ਲੱਗੇ ਇਹ ਬੁੱਲ ਸੀਤੇ ਜਾਂਦੇ ਨੇ ਇਹਨਾਂ ਦੇ, ਉਹਨਾਂ ਦਾ ਨਾਮ ਕਿਉਂ ਨਹੀਂ ਲੈਂਦੇ? ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇਸ ਕਰਕੇ ਕਹਿੰਦੇ ਨੇ ਕਿਉਂਕਿ ਮੁੜ ਕੇ ਉਹੀ ਸਰਦਾਰੀਆਂ ਨੇ ਜਿਹੜੀਆਂ ਉਹ ਕਾਇਮ ਕਰਨੀਆਂ ਚਾਹੁੰਦੇ ਨੇ। ਤੇ ਅਸਲ ਦੇ ਵਿੱਚ ਇਹਦੇ ਪਿੱਛੇ ਉਹ ਲੋਕ ਨੇ ਜਿਨ੍ਹਾਂ ਕੋਲੇ ਅੱਜ ਵੀ ਸੈਂਕੜੇ ਏਕੜ ਜ਼ਮੀਨਾਂ ਨੇ। ਇਹ ਇੱਕ ਸੈਕਸ਼ਨ ਨਹੀਂ, ਇਹ ਤੋਂ ਪਹਿਲਾਂ ਵੱਡੇ ਬਾਦਲ ਸਾਹਿਬ ਦੇ ਤੁਸੀਂ ਭਾਸ਼ਣ ਕੱਢ ਕੇ ਦੇਖੋ, ਉਹ ਵੀ ਕਹਿੰਦੇ ਨੇ, ਉਹਨਾਂ ਦੀ ਸੁਖਬੀਰ ਬਾਦਲ ਦੀ ਇੱਕ ਇੰਟਰਵਿਊ ਦੇ ਵਿੱਚ ਉਹ ਕਹਿੰਦੇ ਨੇ 2400 ਏਕੜ ਦੇ ਉੱਤੇ ਅਸੀਂ ਖੇਤੀ ਕਰਦੇ ਹਾਂ, ਅਸੀਂ ਕਿਸਾਨ ਆ। ਮਤਲਬ ਟੀਵੀ ਚੈਨਲ ਰਾਹੀਂ ਮੰਨ ਰਹੇ ਨੇ। ਸੰਵਿਧਾਨ ਕਹਿੰਦਾ ਕਿ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦੇ, ਤੇ ਫਿਰ ਉਹਨੂੰ ਲਾਗੂ ਕੌਣ ਕਰੂਗਾ? ਇਸ ਕਰਕੇ ਉਹ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਦੀ ਹੀ ਗੱਲ ਕਰਨਗੇ ਜਿਹਦੇ ਵਿੱਚ ਇੱਕ ਪਾਸੇ ਵੱਡੇ ਵੱਡੇ ਸਰਦਾਰ ਵੱਡੀਆਂ ਜ਼ਮੀਨਾਂ ਦੇ ਮਾਲਕ ਹੋਣ ਤੇ ਦੂਜੇ ਪਾਸੇ ਗਰੀਬ ਜਨਤਾ ਹੋਵੇ। ਪਰ ਸਾਡਾ ਬੇਗਮਪੁਰਾ, ਜਿਹਨੂੰ ਕਿਸੇ ਸਮੇਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਜਿਹਦੇ 'ਚ ਛੋਟਾ ਵੱਡਾ ਸਾਰੇ ਬਰਾਬਰ ਹੋਣਗੇ, ਜਿਹਦੇ 'ਚ ਜ਼ਮੀਨ ਦੀ ਕਾਣੀ ਵੰਡ ਨਹੀਂ ਹੋਊਗੀ, ਜਿਹਦੇ ਵਿੱਚ ਇਲਾਜ ਲਈ ਕਿਸੇ ਦੇ ਹੱਥਾਂ ਵੱਲ ਨਹੀਂ ਦੇਖਣਾ ਪਊ, ਕਿਸੇ ਦੀਆਂ ਸਕੀਮਾਂ ਵੱਲ ਨਹੀਂ ਦੇਖਣਾ ਪਊ, ਉਹਨਾਂ ਦਾ ਉਹਨਾਂ ਹਸਪਤਾਲਾਂ ਦੇ ਵਿੱਚ ਇਲਾਜ ਮੁਫਤ ਹੋਊ ਜਿਹੜੇ ਉਸ ਬੇਗਮਪੁਰੇ ਦੇ ਵਿੱਚ ਅਸੀਂ ਉਸਾਰਾਂਗੇ। ਉੱਥੇ ਇਹ ਨਹੀਂ ਹੋਊ ਕਿ ਇੱਕ ਬੱਚਾ ਜਿਹੜਾ 6ਵੀਂ ਕਲਾਸ ਦੇ ਵਿੱਚ ਜਾ ਕੇ ਅੰਗਰੇਜ਼ੀ ਸਿੱਖਣੀ ਸ਼ੁਰੂ ਕਰਦਾ ਤੇ ਦੂਜੇ ਪਾਸੇ ਇੱਕ ਕਨਵੈਂਟ ਦਾ ਬੱਚਾ ਜਿਹੜਾ ਉਹ ਨਰਸਰੀ ਤੋਂ ਅੰਗਰੇਜ਼ੀ ਜਿਹੜਾ ਉਹ ਸਿੱਖਦਾ। ਮਤਲਬ ਇੱਕ ਪਾਸੇ ਉਹ ਤੱਪੜਾਂ ਵਾਲੇ ਬੱਚੇ ਨੇ, ਇੱਕ ਪਾਸੇ ਜਿਹੜੀ ਬਹੁਤ ਵੈਲ ਕੁਆਲੀਫਾਈਡ ਜਿਹੜੀ ਐਜੂਕੇਸ਼ਨ ਆ ਉਹ ਦਿੱਤੀ ਜਾਂਦੀ ਆ। ਇਹ ਪਾੜਾ ਉਸ ਬੇਗਮਪੁਰੇ ਦੇ ਵਿੱਚ ਨਹੀਂ ਹੋਊ। ਉੱਥੇ ਸਭ ਨੂੰ ਜਿਹੜੀ ਬਰਾਬਰ ਜਿਹੜੀ ਮਿਆਰੀ ਸਿੱਖਿਆ ਉਹਦਾ ਪ੍ਰਬੰਧ ਕੀਤਾ ਜਾਊਗਾ। ਉੱਥੇ ਸਾਂਝੇ ਪ੍ਰਬੰਧ ਦੀ ਉਸਾਰੀ ਹੋਊ। ਅੱਜ ਵੀ ਉਹ ਔਰਤਾਂ ਤੁਹਾਨੂੰ ਪਿੰਡਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਮਿਲਣਗੀਆਂ, ਜਿਹੜੀਆਂ ਮਨਰੇਗਾ ਦੇ ਨਾਂ ਥੱਲੇ ਕਦੇ ਕਿਸੇ ਦੀਆਂ ਨਾਲੀਆਂ ਸਾਫ਼ ਕਰ ਰਹੀਆਂ ਨੇ, ਕਦੇ ਟੋਭੇ ਦਾ ਗੰਦ ਢੋ ਰਹੀਆਂ ਨੇ, ਕਿਉਂਕਿ ਉਹਨੂੰ ਪਤਾ ਵੀ ਮੈਂ ਬੱਚੇ ਨੂੰ ਸਕੂਲ ਭੇਜਣਾ, ਮੇਰੇ ਢੋਲ ਦੇ ਵਿੱਚ ਆਟਾ ਨਹੀਂ, ਔਰ ਆਟਾ ਤਾਂ ਆਊ ਜੇ ਉਹ ਗੰਦ ਸਿਰਾਂ ਦੇ ਉੱਪਰ ਉਹ ਢੋਊਗੀ।
ਮਤਲਬ ਇਸ ਪੱਧਰ ਤੱਕ ਜਿਹੜੇ ਲੋਕਾਂ ਨੂੰ ਮਜਬੂਰ ਕੀਤਾ ਹੋਇਆ, ਘੱਟੋ ਘੱਟ ਉਸ ਚੀਜ਼ ਦਾ ਜੂਲਾ ਜਿਹੜਾ ਉਹ ਉਹਦੇ ਵਿੱਚੋਂ ਲਾਹਿਆ ਜਾਊਗਾ। ਇੱਥੇ ਸਾਰਿਆਂ ਨੂੰ ਬਰਾਬਰ ਜ਼ਮੀਨ ਦੀ ਵੰਡ, ਇੱਥੇ ਜਾਤ ਪਾਤ ਦਾ ਜਿਹੜਾ ਉਹ ਖਾਤਮਾ ਕੀਤਾ ਜਾਊਗਾ ਤੇ ਸਾਂਝੇ ਪ੍ਰਬੰਧ ਦੀ ਜਿਹੜੀ ਉਸਾਰੀ ਆ ਉਹ ਕੀਤੀ ਜਾਊਗੀ, ਤਾਂ ਜੋ ਕਿਸੇ ਨੂੰ ਵੀ ਜਿਹਨੂੰ ਕਹਿੰਦੇ ਦੁੱਖ ਰਹਿਤ ਉਹ ਬੇਗਮਪੁਰਾ ਜਿੱਥੇ ਕਿਸੇ ਨੂੰ ਕੋਈ ਗਮ ਨਹੀਂ ਹੋਊਗਾ, ਉਸ ਤਰ੍ਹਾਂ ਦਾ ਪਿੰਡ ਆ ਜਿਹੜਾ ਉਹ ਅਸੀਂ ਉਸਾਰਾਂਗੇ।
ਤੁਸੀਂ ਇੱਕ ਸੰਕਲਪ ਲੈ ਕੇ ਚੱਲੇ ਹੋ, ਇਹ ਹਜੇ ਜਿਹੜਾ ਕਹਿ ਸਕਦੇ ਆ ਕਿ ਲਾਗੂ ਹੋਣਾ ਤੁਸੀਂ ਕਰਨਾ ਚਾਹੁੰਦੇ ਹੋ। ਇੱਕ ਜਿਹੜਾ ਸੰਕਲਪ ਆ ਦੇਸ਼ ਦੇ ਵਿੱਚ, ਜਿਹੜੀ ਭਾਵੇਂ ਉਹ ਸੈਂਟਰ ਗਵਰਨਮੈਂਟ ਆ, ਉਹ ਲਗਾਤਾਰ ਇਸ ਕਿਸਮ ਵੱਲ ਵੱਧ ਰਹੀ ਆ ਕਿ ਇੱਕ ਹਿੰਦੂਤਵੀ ਜਿਹੜੀ ਆ ਸਟੇਟ ਉਹ ਖੜੀ ਕਰਨੀ ਆ, ਤੇ ਉਸੇ ਦੇ ਤਹਿਤ ਹੀ ਬਹੁਤ ਸਾਰੇ ਬਾਬੇ ਨੇ ਸਾਡੇ ਦੇਸ਼ ਦੇ ਵਿੱਚ, ਉਹਨਾਂ ਵਿੱਚੋਂ ਇੱਕ ਹੈਗੇ ਆ ਬਗੇਸ਼ਵਰ ਧਾਮ ਵਾਲੇ ਧੀਰੇਂਦਰ ਸ਼ਾਸਤਰੀ, ਤੁਸੀਂ ਨਾਮ ਸੁਣਿਆ ਹੋਣਾ ਉਹਨਾਂ ਦਾ।
ਜੀ ਬਿਲਕੁਲ।
ਤੇ ਪਿਛਲੇ ਦਿਨੀ ਉਹ ਕਹਿ ਰਿਹਾ ਕਿ ਇੱਕ ਹਿੰਦੂ ਪਿੰਡ ਵਸਾਉਣਾ ਚਾਹੁੰਦੇ ਆ। ਤੁਸੀਂ ਇੱਕ ਬੇਗਮਪੁਰਾ ਦਾ ਸੰਕਲਪ ਲੈ ਕੇ ਚੱਲੇ ਹੋ, ਤੁਹਾਡੇ ਨਾਲ ਦਲਿਤ ਸਮਾਜ ਜੁੜਿਆ ਹੋਇਆ, ਉਹ ਇੱਕ ਹਿੰਦੂ ਪਿੰਡ ਬਣਾਉਣਾ ਚਾਹੁੰਦੇ ਆ। ਇਹਨਾਂ ਵਿੱਚ ਬੁਨਿਆਦੀ ਫਰਕ ਕੀ ਹੈ ਤੇ ਤੁਸੀਂ ਉਸ ਸੰਕਲਪ ਨੂੰ ਕਿਵੇਂ ਦੇਖਦੇ ਹੋ?
ਅਸਲ ਦੇ ਵਿੱਚ ਜਦੋਂ ਤੋਂ ਬੀਜੇਪੀ ਸੈਂਟਰ ਦੇ ਵਿੱਚ ਆਈ ਆ, ਉਹਦਾ ਇੱਕੋ ਹੀ ਗੱਲ ਦੇ ਉੱਪਰ ਫੋਕਸ ਆ। ਉਹ ਕਹਿੰਦੇ ਜੀ 700 ਸਾਲ ਬਾਅਦ ਹਿੰਦੂਆਂ ਦਾ ਰਾਜ ਆਇਆ ਤੇ ਉਹ ਰਾਜ ਆ ਜਿਹੜਾ ਹੁਣ ਅਸੀਂ ਆਪਣੇ ਲੋਕਾਂ ਦਾ ਸਥਾਪਿਤ ਕਰਨਾ, ਉਸੇ ਨੂੰ ਨਿਗਾਹ 'ਚ ਰੱਖ ਕੇ ਇਹ ਐਮਪੀ ਦੇ ਵਿੱਚ ਛਤਰਪੁਰ ਜ਼ਿਲ੍ਹੇ ਦੇ ਵਿੱਚ ਉਹ ਕਹਿੰਦੇ ਅਸੀਂ ਇੱਕ ਪਿੰਡ ਦੀ ਸ਼ੁਰੂਆਤ ਕਰਤੀ, ਨੀਂਹ ਰੱਖਤੀ, ਜਿਹਦੇ ਵਿੱਚ ਸਿਰਫ ਹਿੰਦੂ ਰਹਿਣਗੇ ਔਰ ਉੱਥੇ ਸਨਾਤਨੀ ਜਿਹੜਾ ਪ੍ਰਬੰਧ ਆ ਉਹ ਚੱਲੂਗਾ। ਉਹ ਸਨਾਤਨੀ ਪ੍ਰਬੰਧ ਕਿਹੜਾ? ਜਿਹਦੇ ਵਿੱਚ ਦਲਿਤਾਂ ਦੇ ਗਲਾਂ ਦੇ ਵਿੱਚ ਕੁੱਜੇ ਹੁੰਦੇ ਸੀ, ਪਿੱਛੇ ਮੂਹੜਾ ਬੰਨਿਆ ਹੁੰਦਾ ਸੀ, ਜਿਨ੍ਹਾਂ ਨੂੰ ਧਰਤੀ ਤੇ ਥੁੱਕਣ ਦਾ ਅਧਿਕਾਰ ਨਹੀਂ ਸੀ, ਜਿਨ੍ਹਾਂ ਨੂੰ ਪੈਸੇ ਦੇ ਕੇ ਵੀ ਜ਼ਮੀਨ ਆਪਦਾ ਘਰ ਖਰੀਦਣ ਦਾ ਅਧਿਕਾਰ ਨਹੀਂ ਸੀ, ਜਿੱਥੇ ਜਾਤ ਪਾਤ ਆ ਜਿਹੜਾ ਉਹ ਕੁੱਟ-ਕੁੱਟ ਕੇ ਭਰੀ ਹੋਈ ਸੀ, ਉਸ ਮਨੂ ਸਮ੍ਰਿਤੀ ਵਾਲੇ ਸੰਵਿਧਾਨ ਨੂੰ ਉਹ ਲਾਗੂ ਕਰਨਾ ਚਾਹੁੰਦੇ ਨੇ। ਔਰ ਤੁਸੀਂ ਇਹ ਦੇਖੋ ਕਿ ਇਹ ਟਾਈਮਜ਼ ਆਫ ਇੰਡੀਆ ਦੇ ਵਿੱਚ ਏਡੀ ਵੱਡੀ ਖਬਰ ਛਪਦੀ ਹੈ, ਇਹ ਰਿਪੋਰਟ ਛਪਦੀ ਆ ਤੇ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਇੱਕ ਪਾਸੇ ਦੇਸ਼ ਦੇ ਵਿੱਚ ਨਾਅਰੇ ਲਾਉਣ ਪਿੱਛੇ ਐਵੇਂ ਐਵੇਂ ਦੇ ਵੀ ਨੌਜਵਾਨ ਨੇ ਜਿਨ੍ਹਾਂ ਨੂੰ ਮਤਲਬ ਜੇਲ੍ਹਾਂ ਦੇ ਵਿੱਚ ਕਈ ਸਾਲਾਂ ਤੋਂ ਬੰਦ ਕੀਤਾ ਹੋਇਆ ਤੇ ਉਹਨਾਂ ਦੀ ਜ਼ਮਾਨਤ ਤੱਕ ਨਹੀਂ ਕੀਤੀ ਜਾ ਰਹੀ, ਤੇ ਦੂਜੇ ਪਾਸੇ ਇਹ ਸ਼ਰੇਆਮ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਜਿੱਥੇ ਸਾਡਾ ਸੰਵਿਧਾਨ ਹਰ ਕਿਸੇ ਨੂੰ, ਹਰ ਧਰਮ ਨੂੰ, ਹਰ ਫਿਰਕੇ ਦੇ ਲੋਕਾਂ ਨੂੰ ਜਿਹੜਾ ਉਹ ਬਰਾਬਰ ਦੀ ਆਜ਼ਾਦੀ ਦੇਣ ਦੀ ਗੱਲ ਕਰਦਾ, ਇਹਦੀਆਂ ਸ਼ਰੇਆਮ ਉਹ ਧੱਜੀਆਂ ਉਡਾ ਰਹੇ ਨੇ ਤੇ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਹੈ। ਅਸਲ ਦੇ ਵਿੱਚ ਉਹ ਉਹੀ ਮਨੂ ਸਮ੍ਰਿਤੀ ਵਾਲਾ ਸੰਵਿਧਾਨ ਲਾਗੂ ਕਰਕੇ ਮੁੜ ਕੇ ਉਧਰ ਨੂੰ ਜਿਹੜਾ ਉਹ ਗੇੜਾ ਦੇਣਾ ਚਾਹੁੰਦੇ ਨੇ।
ਇਹ ਜਿਹੜੀ ਤੁਹਾਡੀ ਸਟਰਗਲ ਹੈ ਜੀ, ਇਹ ਕੋਈ ਸੌਖੀ ਤਾਂ ਰਹੀ ਨਹੀਂ ਹੋਊਗੀ, ਤੇ ਕਿਸ ਤਰੀਕੇ ਦੀਆਂ ਤੁਹਾਨੂੰ ਮੁਸ਼ਕਲਾਂ ਪੇਸ਼ ਆ ਰਹੀਆਂ ਨੇ? ਫਿਲਹਾਲ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਚੱਲ ਰਹੀ ਹੈ ਇਸ ਮਾਮਲੇ ਤੇ?
ਦੇਖੋ, ਪਿਛਲੇ ਸਮੇਂ ਦੇ ਵਿੱਚ ਜਦੋਂ ਅਸੀਂ ਇਹ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲਾਇਆ, ਉਹ ਤੋਂ ਪਹਿਲਾਂ ਮੀਟਿੰਗ ਹੋਈ ਸੀ ਤੇ ਗਵਰਨਮੈਂਟ ਦਾ ਤਾਂ ਇਹ ਸੀ, ਸਾਡੇ ਵਿੱਤ ਮੰਤਰੀ ਸਾਹਿਬ ਕਹਿੰਦੇ ਅਸੀਂ ਇੱਥੇ ਇੰਡਸਟਰੀਅਲ ਪਾਰਕ ਲਾਵਾਂਗੇ, ਉਹ ਆਪਣੀ ਸਕੀਮ ਦੇ ਉੱਤੇ ਬੈਠੇ ਨੇ। ਇੱਥੋਂ ਹਲਕੇ ਦੀ ਵਿਧਾਇਕ ਆ ਜਿਹੜੀ, ਉਹ ਕਹਿੰਦੀ ਆੜ੍ਹਤੀਏ ਦੇ ਕਿਸਾਨ ਬਹੁਤ ਦੁਖੀ ਨੇ, ਇਹ ਅਸੀਂ ਉਹਨਾਂ ਲਈ ਮੰਡੀ ਬਣਾਵਾਂਗੇ, ਜਦ ਕਿ ਉਹ ਇਹਦਾ ਅਲਟਰਨੇਟ ਕਿਤੇ ਹੋਰ ਵੀ ਕਰ ਸਕਦੇ ਨੇ। ਪਰ ਮਜ਼ਦੂਰਾਂ ਦਾ ਨਾਂ ਆ ਜਿਹੜਾ, ਉਹ ਨਾ ਸਰਕਾਰ ਦੇ ਨਾ ਕਿਸੇ ਅਫਸਰਸ਼ਾਹੀ ਦੇ ਕਿਸੇ ਦੇ ਮੂੰਹੋਂ ਨਹੀਂ ਨਿਕਲ ਰਿਹਾ। ਅਸਲ ਦੇ ਵਿੱਚ ਇਹ ਇਕੱਲੀ 927 ਏਕੜ ਜ਼ਮੀਨ ਨਹੀਂ, ਕਿਸੇ ਨੂੰ ਇਹ ਲੱਗਦਾ ਹੋਵੇ ਕਿ ਸ਼ਾਇਦ ਇਹ ਇੱਕ ਪਿੰਡ ਦੀ ਗੱਲ ਕਰਕੇ ਪਤਾ ਨਹੀਂ ਇਹ ਕੋਈ ਐਵੇਂ ਦੀ ਅਫਵਾਹ ਫੈਲਾ ਰਹੇ ਨੇ। ਅਸੀਂ ਇਹਦੇ ਤੇ ਪੂਰੀ ਸਟੱਡੀ ਕਰਕੇ 153 ਬੇਚਿਰਾਗ ਪਿੰਡ ਨੇ ਇਹ ਤੋਂ ਬਿਨਾਂ ਹੋਰ, ਔਰ ਇਹ ਤੋਂ ਬਿਨਾਂ ਇੱਥੇ ਸੀਲਿੰਗ ਐਕਟ ਤੋਂ ਉੱਪਰਲੀਆਂ ਉਹਨਾਂ ਜ਼ਮੀਨਾਂ ਦੀ ਵੀ ਅਸੀਂ ਨਿਸ਼ਾਨਦੇਹੀ ਕੀਤੀ ਆ ਜਿਹੜੀਆਂ ਇਸੇ ਬੇਚਿਰਾਗ ਪਿੰਡ ਦੇ ਨਾਲ ਨਾਲ ਬਲਵਾੜ ਕਲਾਂ ਦੇ ਵਿੱਚ, ਨਾਈ ਵਾਲਾ ਪਿੰਡ ਆ, ਛੰਨਾ ਪਿੰਡ ਆ, ਬਡਰੁੱਖਾਂ ਦੇ ਸਰਦਾਰ ਨੇ, ਮਤਲਬ ਇਸੇ ਏਰੀਏ ਦੇ ਵਿੱਚ 4000 ਏਕੜ ਜ਼ਮੀਨ ਪਈ ਆ। ਖੇੜੀ ਦੇ ਜਿਹੜੇ ਸਰਦਾਰ ਨੇ ਉਹਨਾਂ ਕੋਲੇ ਸੈਂਕੜੇ ਏਕੜ ਜ਼ਮੀਨ ਆ। ਅਸੀਂ ਉਹ ਪੂਰੀ ਪ੍ਰੋਪਰ ਉਹਨਾਂ ਪਿੰਡਾਂ ਦੀ ਨਿਸ਼ਾਨਦੇਹੀ ਕੀਤੀ ਆ ਤੇ ਉਹਨਾਂ ਦੀ ਜ਼ਮੀਨ ਦੀ ਹੁਣ ਵੰਡ ਦਾ ਸਵਾਲ, ਉਹਦਾ ਖਤਰਾ ਉਹਨਾਂ ਨੂੰ ਖੜਾ ਹੋ ਰਿਹਾ ਤੇ ਸਰਕਾਰ ਦੇ ਵਿੱਚ ਉਹ ਮੋਟੀ ਫੰਡਿੰਗ ਦਿੰਦੇ ਨੇ। ਜੇ ਕਹਿਣਾ ਹੋਵੇ ਵੀ ਪਿੱਛੋਂ ਸਰਕਾਰ ਨੂੰ ਚਲਾਉਣ ਵਾਲੇ ਤਾਂ ਉਹੀ ਨੇ। ਇਸ ਕਰਕੇ ਸਰਕਾਰ ਆ ਜਿਹੜੀ ਜਾਂ ਇੱਥੋਂ ਦਾ ਪ੍ਰਸ਼ਾਸਨ ਆ, ਉਹ ਤਾਂ ਇਸ ਬੇਗਮਪੁਰੇ ਦੇ ਮਿਸ਼ਨ ਨੂੰ ਫੇਲ ਕਰਨ ਦੇ ਲਈ ਪੱਬਾਂ ਭਾਰ ਆ। ਉਹ ਕਦੇ ਮੀਟਿੰਗ ਕਰਕੇ ਪਿੰਡਾਂ ਦੇ ਜਿਹੜੇ ਚੌਧਰੀ ਨੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਦੇ ਆਗੂਆਂ ਦੀ ਨਿਸ਼ਾਨਦੇਹੀ ਕਰੋ, ਜੇ ਪਿੰਡ ਚ ਆਉਂਦੇ ਨੇ ਉਹਨਾਂ ਦੀ ਗ੍ਰਿਫਤਾਰੀ ਕਰੀਏ। ਕਦੇ ਉਹ ਫੋਨ ਟਰੇਸ ਕਰਦੇ ਨੇ, ਵੱਖਰੇ ਵੱਖਰੇ ਤਰੀਕਿਆਂ ਨਾਲ ਉਹ ਕੋਸ਼ਿਸ਼ ਕਰਨ ਲੱਗੇ ਹੋਏ ਨੇ ਕਿ ਅਸੀਂ ਇਸ ਮਿਸ਼ਨ ਨੂੰ ਫੇਲ ਕਰ ਦਈਏ। ਪਰ ਇਹ ਚਿਰਾਗ ਬੇਗਮਪੁਰੇ ਦੀ ਜ਼ਮੀਨ ਦੇ ਵਿੱਚ ਹੀ ਨਹੀਂ ਲੱਗਿਆ, ਇਹ ਚਿਰਾਗ ਲੋਕਾਂ ਦੇ ਦਿਲਾਂ 'ਚ ਜਗ ਚੁੱਕਿਆ ਔਰ ਇਹ ਚਿਰਾਗ ਜਿਹੜਾ ਲੋਕਾਂ ਨੇ ਦਿਲਾਂ 'ਚ ਬਾਲ ਲਿਆ, ਇਹ ਉਸ ਬੇਗਮਪੁਰੇ ਦੀ ਉਸਾਰੀ ਨੂੰ ਕਰਕੇ ਰਹੂਗਾ। ਔਰ ਇਹਦੇ ਲਈ ਲੋਕ ਨੇ ਜਿਹੜੇ ਉਹ ਪਿੰਡਾਂ 'ਚ ਆਪਦੀ ਤਿਆਰੀ ਕਰ ਰਹੇ ਨੇ ਔਰ ਆਉਣ ਵਾਲੀ 20 ਮਈ ਨੂੰ ਇਸ ਬੇਚਿਰਾਗ ਪਿੰਡ ਦੇ ਵਿੱਚ ਬੇਗਮਪੁਰੇ ਦੀ ਉਸਾਰੀ ਦਾ ਜਿਹੜਾ ਉਹ ਨੀਂਹ ਆ ਜਿਹੜੀ ਇੱਕ ਤਰ੍ਹਾਂ ਦੀ ਉਹ ਰੱਖੀ ਜਾਣੀ ਆ ਔਰ ਇਹਦੇ ਲਈ ਲੋਕਾਂ ਨੇ ਆਪਦੀ ਤਿਆਰੀ ਜਿਹੜੀ ਆ ਉਹ ਵਿੱਢਤੀ।